ਹੁਣ ਤਾਂ ਕਿੱਕਲੀ ਕਲੀਰ ਦੀ, ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ। ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ। ਠੀਕ ਹੈ।
ਸ਼ਰਮ ਨਹੀਂ ਆਉਂਦੀ ਇਹਨੂੰ? ਉੱਥੇ ਜਾ ਕੇ ਕਿੱਕਲੀਆਂ ਪਾ ਰਿਹਾ ਅੱਜ ਵੀ। ਐਡੇ ਮੁੱਦੇ ਤੇਰੀ ਸਟੇਟ ਦੇ ਹੋਏ ਵੇ, ਉਹਨਾਂ ਤੇ ਤਾਂ ਕੋਈ ਜ਼ਬਾਨ ਨਹੀਂ ਖੋਲੀ। ਪੰਜਾਬ ਡੋਬਤਾ ਸਾਰਾ ਹੜ੍ਹਾਂ 'ਚ, ਉਹਦੇ ਤੇ ਕੁਛ ਨਹੀਂ। ਤੇ ਵਾਅਦੇ ਸੀਗੇ ਕਿ ਅਸੀਂ ਵੱਡੇ ਵੱਡੇ ਜੀ ਇਹਨਾਂ ਨੂੰ ਬਹੁਤ ਵੱਡੀਆਂ ਕੰਪਨਸੇਸ਼ਨਾਂ ਦੇਵਾਂਗੇ, ਵੱਡੇ ਵੱਡੇ ਵਾਅਦੇ ਕੀਤੇ ਸੀ, ਤੇ ਕੀ ਕੀਤਾ ਉਹਦੇ ਚੋਂ ਨਿਕਲਿਆ ਕੀ?
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਤੇ ਅਕਾਲੀ ਦਲ ਦੇ ਬਿਆਨ ਸੁਣ ਕੇ ਹਟੇ ਹੋ। ਮੁੱਖ ਮੰਤਰੀ ਦੇ ਵੱਲੋਂ ਅਕਾਲੀ ਦਲ ਨੂੰ ਖਰੀਆਂ ਖੋਟੀਆਂ ਸੁਣਾਈਆਂ ਗਈਆਂ ਨੇ ਤੇ ਉੱਥੇ ਹੀ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਨੂੰ ਲੈ ਕੇ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿੱਕਲੀ ਪਾਈ ਸੀ, ਤਾਂ ਉਸ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਵੱਲੋਂ ਜਿਹੜਾ ਮੋੜਵਾਂ ਜਵਾਬ ਦਿੱਤਾ ਗਿਆ, ਜਿਸ ਨੂੰ ਲੈ ਕੇ ਸਿਆਸਤ ਵਿੱਚ ਹਲਚਲ ਮਚ ਗਈ ਆ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਜਿਹੜੀ ਤੂੰ ਤੂੰ ਮੈਂ ਉਹ ਸਾਹਮਣੇ ਵੀ ਆਈ ਆ। ਆਓ ਹੋਰ ਬਿਆਨ ਵੀ ਤੁਹਾਨੂੰ ਸੁਣਾ ਦਿੰਨੇ ਆ।
ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ, ਕਹ ਧੰਨਵਾਦ ਜੀ, ਕਹ 14 ਤਰੀਕ ਨੂੰ ਦੇਖ ਲਾਂਗੇ, ਬਸ ਇੰਨਾ ਕਹਿ ਲਿਆ ਕਰੋ। ਕਾਹਨੂੰ ਲੜਨਾ ਆਪਾਂ? ਇਹ ਤਾਂ ਦੇਖੋ, ਇਹ ਤਾਂ ਲੜਨ ਨੂੰ ਫਿਰਦੇ ਆ, ਇਹ ਤਾਂ ਲੜਨ ਨੂੰ ਫਿਰਦੇ। ਪਤਾ ਕੀ ਹੈ, ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਢਹਿ ਜਾਣਾ ਹੈ। ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ, ਮੈਂ ਢਹਿ ਜਾਣਾ, ਹੁਣ ਮੈਂ ਹਾਰ ਜਾਣੀ ਹੈ ਛਿੰਝ, ਉਹ ਨਾ ਦੂਜੇ ਪਹਿਲਵਾਨ ਦੇ ਕੰਨ ਤੇ ਦੰਦੀ ਵੱਢਣ ਲੱਗ ਜਾਂਦਾ, ਕਦੇ ਉਹਨੂੰ ਉਹਦੇ ਊਈਂ ਘਰੂਟ ਮਾਰਨ ਲੱਗ ਜਾਂਦਾ। ਠੀਕ ਹੈ, ਇਹ ਤਾਂ ਘਰੂਟਾਂ ਘਰਾਟਾਂ ਤੇ ਆਏ ਹੋਏ ਆ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ। ਆਪਾਂ ਭੜਕਣਾ ਨਹੀਂ, ਬਿਲਕੁਲ ਸ਼ਾਂਤ ਰਹਿਣਾ। ਨੌਜਵਾਨ ਮੁੰਡੇ ਸਾਡੇ ਸਾਥੀ, ਸ਼ਾਂਤ ਰਹਿਣਾ, ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ। ਕਿਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ, ਪਰਾਂ ਦੀ ਲੰਘ ਜਾਓ, ਇਹਦਾ ਮੱਥੇ ਲੱਗੇ ਮਾੜੇ ਆ ਯਾਰ। ਆ ਹੁਣ ਤੁਸੀਂ ਦੇਖਿਓ, ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਝਾੜ ਜਾਣ ਸਾਰ 11 ਤਰੀਕ ਨੂੰ ਨਹਾ ਧੋ ਕੇ ਵਾਹਿਗੁਰੂ ਦਾ ਨਾਮ ਲੈ ਕੇ ਜਾਣ ਸਾਰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਆ ਜਾਓ ਵਾਪਸ। ਹੋਰ ਇੱਧਰ ਉੱਧਰ ਵਾਲੇ ਚੋਣ ਨਿਸ਼ਾਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਐਡੇ ਨੈਸ਼ ਨੇ। ਹਾਂ, ਇਹ ਦੱਸ ਦਿਓ, ਮੈਂ ਨਾ ਕਿਤੇ ਕਿਤੇ ਮਾਵਾਂ ਭੈਣਾਂ ਨੂੰ ਵੀ ਦੱਸ ਦਿਓ, ਕਿਤੇ ਇੰਨੀਆਂ ਕਰਾ ਲਈਏ। ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ। ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ। 11 ਤਰੀਕ ਤੱਕ ਦੇਖੋ, ਆਪਾਂ ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜਿੱਤ ਗਏ ਜਾਂ ਕੋਈ ਹੋਰ। ਦੇਖੋ, ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ, ਜਿਵੇਂ ਮਰਜ਼ੀ ਤੇ ਜਿਹੜੇ ਮਰਜ਼ੀ ਤਰੀਕੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਖੁੱਲ੍ਹ ਮਿਲੀ ਹੈ ਉਹਦੇ ਮੁਤਾਬਕ ਉਹ ਕਰਨ ਪ੍ਰਚਾਰ, ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ। ਫਿਰ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜੂਗਾ।
ਕਿਉਂਕਿ ਇੱਕੋ ਪਾਸੇ ਵਾਲੀਆਂ ਵੋਟਾਂ ਗਿਣਨੀਆਂ ਹੋਣਗੀਆਂ, ਦੂਜੇ ਪਾਸੇ ਤਾਂ ਹੋਣੀਆਂ ਹੀ ਨਹੀਂ। ਠੀਕ ਹੈ ਨਾ?
ਅਜਨਾਲੇ ਹਲਕੇ 'ਚ ਸਰਕਾਰ ਦੀ ਆਪਦੀ ਸਟੇਟਮੈਂਟ ਹੈ, 52 ਪਿੰਡਾਂ ਨੂੰ 5 ਕਰੋੜ 70 ਲੱਖ ਰੁਪਈਆ ਦੇ ਕੇ ਆਏ ਆ, ਜਿਹਦੇ ਚੋਂ 1 ਕਰੋੜ 16 ਲੱਖ ਰੁਪਈਆ ਫਸਲੀ ਬੀਮਾ ਹੈ, ਫਸਲੀ ਮੁਆਵਜ਼ਾ ਹੈ, ਡੈਮੇਜ ਫਾਰ ਕ੍ਰੌਪਸ। ਤੇ ਜੇ 20,000 ਪ੍ਰਤੀ ਏਕੜ ਜਿਹੜਾ ਸਰਕਾਰ ਦਾ ਪ੍ਰੋਮਿਸ ਸੀ ਉਹ ਵੇਖੋ ਤਾਂ ਫਿਰ ਤਾਂ 11 ਕਿੱਲੇ ਹੀ ਬਣਦੇ ਆ। ਇੱਕ ਪਿੰਡ ਨੂੰ ਜੇ 1 ਕਰੋੜ 16 ਲੱਖ 52 ਪਿੰਡਾਂ ਨੂੰ ਦਿੱਤਾ ਤਾਂ ਇੱਕ ਪਿੰਡ ਨੂੰ 2,23,000 ਰੁਪਈਆ ਆਉਂਦਾ। ਤੇ ਜੇ 2,23,000 ਆਉਂਦਾ ਤੇ 20,000 ਦੇ ਹਿਸਾਬ ਨਾਲ 11 ਕਿੱਲਿਆਂ ਨੂੰ ਹੀ ਫਿਰ ਤਾਂ ਤੁਸੀਂ ਮੁਆਵਜ਼ਾ ਦਿੱਤਾ। ਦਿੱਤਾ ਕੀ ਹੈ? ਵਰਸਟ ਅਫੈਕਟਡ ਹਲਕਾ ਹੈ। ਸਰਕਾਰ ਦੀ ਸਟੇਟਮੈਂਟ ਹੈ ਕਿ 631 ਬੈਨੀਫੀਸ਼ੀਅਰੀਜ਼ ਨੂੰ ਅਸੀਂ ਇਹ ਪੈਸਾ ਦਿੱਤਾ ਹੈ, ਤੇ ਫਿਰ 631 ਬੈਨੀਫੀਸ਼ੀਅਰੀਜ਼ 52 ਪਿੰਡਾਂ 'ਚ 12 ਬੰਦੇ ਪ੍ਰਤੀ ਪਿੰਡ ਬਣਦੇ ਆ, ਤੇ ਬਾਕੀ ਦੇ ਲੋਕ ਕਿੱਥੇ ਆ? ਸਾਰਾ ਹਲਕਾ ਰੁੜ ਗਿਆ, ਪਿੰਡਾਂ ਦੇ ਪਿੰਡ ਖਤਮ ਹੋ ਗਏ। ਤੇ ਤੁਸੀਂ ਇਹ ਕੁਝ ਕਰਨ ਦੀ ਬਜਾਏ, ਕੁਝ ਲੋਕਾਂ ਦੀ ਮਦਦ ਕਰਨ ਦੀ ਬਜਾਏ, ਐਡੇ ਕਰਪਸ਼ਨ ਦੇ ਮੁੱਦਿਆਂ ਦੀ ਤੇ ਬੋਲਣ ਦੀ ਬਜਾਏ ਤੁਸੀਂ ਇੱਥੇ ਕਿੱਕਲੀਆਂ ਪਾ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਇਸ ਮੁੱਖ ਮੰਤਰੀ ਨੂੰ। ਦੂਜੇ ਪਾਸੇ ਸੂਬੇ ਦੀ ਮੇਨ ਆਪੋਜੀਸ਼ਨ ਪਾਰਟੀ ਵੇਖੋ, ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਦਾ ਐਡਾ ਸਕੈਮ, ਸਰਕਾਰ ਦੇ ਚਹੇਤੇ ਅਫਸਰ ਦਾ ਸਕੈਮ ਆਇਆ ਹੋਵੇ ਤੇ ਜਿਹੜੀ ਮੇਨ ਅਫੀਸ਼ੀਅਲ ਆਪੋਜੀਸ਼ਨ ਪਾਰਟੀ ਹੈ, ਜਿਹੜੀ ਵਿਧਾਨ ਸਭਾ 'ਚ ਜਿਨ੍ਹਾਂ ਦਾ ਲੀਡਰ ਆਫ ਆਪੋਜੀਸ਼ਨ ਹੈ, ਉਹਨਾਂ ਚੋਂ ਕਿਸੇ ਦਾ ਬਿਆਨ ਆਇਆ? ਖੋਲ ਲਓ ਉਹਨਾਂ ਦੇ ਟਵਿੱਟਰ, ਫੇਸਬੁੱਕ। ਨਾ ਰਾਜਾ ਵੜਿੰਗ ਬੋਲਿਆ ਹੁਣ ਤੱਕ, ਨਾ ਸੁੱਖੀ ਰੰਧਾਵਾ ਬੋਲਿਆ ਹੁਣ ਤੱਕ, ਨਾ ਚੰਨੀ ਬੋਲਿਆ ਹੁਣ ਤੱਕ ਤੇ ਨਾ ਪ੍ਰਤਾਪ ਸਿੰਘ ਬਾਜਵਾ ਬੋਲਿਆ ਹੁਣ ਤੱਕ। ਇਹ ਕੀ ਸੌਦੇਬਾਜ਼ੀ ਹੈ? ਸਾਨੂੰ ਪਤਾ ਹੈ ਇਹਨਾਂ ਸਭ ਦੀਆਂ ਫਾਈਲਾਂ ਮੁੱਖ ਮੰਤਰੀ ਕੋਲੇ ਪਈਆਂ। ਕਿਸੇ ਦੀ ਅੰਸਾਰੀ ਦੀ ਫਾਈਲ ਹੈ, ਕਿਸੇ ਦੀ ਬੱਸਾਂ ਦੀ ਬਾਡੀ ਦੀ ਫਾਈਲ ਹੈ, ਕਿਸੇ ਦੇ ਮਾਈਨਿੰਗ ਦੇ ਵਿੱਚੋਂ ਵੀ 10 ਕਰੋੜ ਰੁਪਈਆ ਘਰੋਂ ਫੜਿਆ ਗਿਆ ਸੀ, ਉਹੋ ਜਿਹੀਆਂ ਇਨਕੁਆਇਰੀਆਂ ਵੀ ਚੱਲਦੀਆਂ। ਤੇ ਕੰਪਰੋਮਾਈਜ਼ ਤਾਂ ਸਾਰੇ ਹੀ ਹੈ। ਫਿਰ ਦੂਜੀ ਗੱਲ ਕਿ ਉਹਨਾਂ ਦਾ ਵੀ ਚਹੇਤਾ ਅਫਸਰ ਹੈ।